Audio Jungle.
twenty-four x seven News Punjab ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਸ਼ਹਿਰ ਦੇ ਵਾਰਡ ਨੰਬਰ ਤੇਤੀ ਧਰਮਪੁਰਾ ਕਲੋਨੀ ਦੇ ਲੋਕਾਂ ਨੂੰ ਉਸ ਵੱਡੀ ਰਾਹਤ ਮਿਲੀ, ਜਦੋਂ ਆਮ ਆਦਮੀ ਪਾਰਟੀ ਦੇ ਉਪਰਾਮੈਂਟ ਚਰਸਟ ਦੇ ਚੇਅਰਮੈਨ ਸ੍ਰੀ ਨਰੇਸ਼ ਗੋਇਲ ਵੱਲੋਂ ਪਿਛਲੇ ਤੀਹ ਸਾਲਾਂ ਤੋਂ ਚੱਲੀ ਆ ਰਹੀ ਸੀਵਰੇਜ ਦੀ ਪ੍ਰੋਬਲਮ ਨੂੰ ਹੱਲ ਕਰਨ ਇੱਕ ਵੱਡਾ ਉਪਰਾਲਾ ਕੀਤਾ। ਇਸ ਵੇਲੇ ਉਹਨਾਂ ਦੇ ਨਾਲ ਵਾਰਡ ਨੰਬਰ ਤੇਤੀ ਦੇ ਆਮ ਆਦਮੀ ਪਾਰਟੀ ਦੇ ਕੌਂਸਲਰ ਭਾਰਤ ਅਗਰਵਾਲ, ਅਮਰੀਕ ਸਿੰਘ, ਦਲਜੀਤ ਸਿੰਘ ਅਤੇ ਕਲੋਨੀ ਦੇ ਸਾਰੇ ਮੈਂਬਰ ਹਾਜ਼ਰ ਸਨ ਤੇ ਸਾਰੇ ਹੀ ਮੈਂਬਰਾਂ ਵੱਲੋਂ ਸ੍ਰੀ ਨਰੇਸ਼ ਗੋਇਲ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਪਿਛਲੇ ਤੀਹ ਸਾਲਾਂ ਤੋਂ ਨਰਕ ਦੀ ਜ਼ਿੰਦਗੀ ਜੀ ਰਹੀ ਸੀ। ਤੁਸੀਂ ਦੇਖ ਰਹੇ ਹੋ twenty-four x seven News Punjab ਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਚਰੇਵਾਲ ਤੇ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਫੋਟੋ ਖਿੱਚ ਲਓ। ਹਾਂਜੀ, ਠੀਕ, ਚਲੋ। ਮਾਰ ਦੋ ਟੱਪ, ਟੱਪ ਮਾਰ ਦੋ। ਚਲੋ, ਇਹ ਚਲੋ ਜੀ। ਬਾਅਦ 'ਚ ਕੱਢ ਲਓ ਕੋਈ।
ਠੀਕ ਹੈ, ਹੋ ਗਿਆ।
ਹਾਂਜੀ, ਓਕੇ ਓਕੇ।
ਅੱਜ ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਨਰੇਸ਼ ਗੋਇਲ ਜੀ ਸਾਡੀ ਧਰਮਪੁਰਾ ਕਲੋਨੀ ਵਾਰਡ ਨੰਬਰ ਤੇਤੀ 'ਚ ਆਏ ਨੇ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਦੀ ਪ੍ਰੋਬਲਮ ਸੀਗੀ ਇਸ ਏਰੀਏ ਦੀ ਬੈਕ ਸਾਈਡ ਤੇ ਤੇ ਪੂਰੀ ਗਲੀ ਦਾ ਸੀਵਰੇਜ ਇਹਨਾਂ ਬੜਾ ਬੜਾ ਵੱਡਾ ਉਪਰਾਲਾ ਹੈ, ਜਿਹੜਾ ਕਿ ਇਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਸੀਵਰੇਜ ਲਾਈਨ ਪਾਣੀ ਸ਼ੁਰੂ ਕੀਤੀ ਹੈ ਤੇ ਅੱਜ ਉਹਦਾ ਮਹੂਰਤ ਕੀਤਾ ਹੈ। ਔਰ ਪੂਰੀ ਕਲੋਨੀ ਇੱਥੇ ਇਕੱਠੀ ਹੋਈ ਦੀ ਹੈ, ਜਿਹੜਾ ਕਿ ਇਹਨਾਂ ਸੀਵਰ ਲਾਈਨ ਦਾ ਉਦਘਾਟਨ ਕਰਨ ਤੇ ਔਰ ਸੀਵਰ ਲਾਈਨ ਪਾਉਣ ਵਾਸਤੇ ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਆ। ਧੰਨਵਾਦ।
ਇੱਕ ਮਿੰਟ ਮੈਂ ਸੁਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਟਰਸਟ ਦਾ ਨਾਂ ਹੀ ਹੈ ਨਗਰ ਸੁਧਾਰ ਟਰਸਟ। ਜਿੱਥੇ ਵੀ ਅਸੀਂ ਕਰ ਸਕਾਂਗੇ, ਨਗਰ ਨਗਰ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕਰਨੇ ਪਏ ਹਾਂ। ਜਦੋਂ ਬੈਠਾ ਜੀ ਟਰਸਟ ਦੇ ਵਿੱਚ ਜੀ, ਦਿਲ ਤੇ ਬੜਾ ਕਰਦਾ ਸ਼ਹਿਰ ਦੇ ਹੋਰ ਵੀ ਵਧੀਆ ਵਧੀਆ ਕੰਮ ਕਰਨ ਨੂੰ। ਕੈਸ਼ ਹੀ ਨਹੀਂ ਸੀ, ਪੈਸੇ ਹੀ ਨਹੀਂ, ਤਨਖਾਹਾਂ ਜੋਗੇ ਪੈਸੇ ਵੀ ਹੈ ਨਹੀਂ ਸੀ। ਤੇ ਹੁਣ ਹੌਲੀ ਹੌਲੀ ਜਿਹੜਾ ਟਰਸਟ ਜਿਹੜਾ ਸਰਵਾਈਵ ਕਰ ਰਿਹਾ, ਆਪਣੇ ਪੈਰਾਂ ਤੇ ਖੜਾ ਹੋ ਰਿਹਾ। ਅੱਜ ਸਾਡੀਆਂ ਤਨਖਾਹਾਂ ਜਿਹੜੀਆਂ ਅਪਡੇਟ ਦਿੱਤੀਆਂ ਵਾ, ਦੇ ਕੇ ਵੀ ਸਾਡੇ ਕੋਲ ਤਕਰੀਬਨ ਚਾਲੀ ਲੱਖ ਦੇ ਕਰੀਬ ਬੈਲੈਂਸ ਆ। ਜਦੋਂ ਬੈਠਾ ਸੀ ਉਦੋਂ ਦੋ ਲੱਖ ਬੈਲੈਂਸ ਸੀ ਔਰ ਪੰਦਰਾਂ ਪੰਦਰਾਂ ਮਹੀਨੇ ਦੀ, ਨੌ ਮਹੀਨੇ ਤੋਂ ਲੈ ਕੇ ਪੰਦਰਾਂ ਮਹੀਨੇ ਤਨਖਾਹ ਪੈਂਡਿੰਗ ਸੀ। ਤੇ ਸੋ ਇਹਨਾਂ ਦੀ ਮੈਂ ਅੱਜ ਦੇਖਿਆ ਕਿ ਚਲੋ ਸਾਡੇ ਕੋਲ ਥੋੜ੍ਹੇ ਬਹੁਤ ਫੰਡ ਹੈਗੇ ਆ। ਇੱਕ ਅਸੀਂ ਇੱਥੇ ਦੁਕਾਨਾਂ ਜਿਹੜੀ ਬਣਾਉਣ ਲੱਗੇ ਬੂਥ, ਆਪਣੇ ਧਰਮਪੁਰਾ ਕਲੋਨੀ ਦੀ ਜਿਹੜੀ ਸਾਡੀ ਟਰਸਟ ਦੀ ਜਗ੍ਹਾ ਵਾ, ਤੇ ਉੱਥੇ ਵੀ ਕੰਮ ਸ਼ੁਰੂ ਕਰਨ ਲੱਗੇ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਉੱਥੇ ਵੀ ਪੈਸੇ ਆਉਣਗੇ। ਤੇ ਇਸ ਕਰਕੇ ਅਸੀਂ ਇੱਥੇ ਸੀਵਰੇਜ ਪਾ ਕੇ ਕਲੋਨੀ ਵਾਸੀਆਂ ਦਾ ਨਾਲੇ ਸੋਚਿਆ ਕਿ ਵਧੀਆ ਹੋਏਗਾ ਕੰਮ, ਨਾਲੇ ਇਹਨਾਂ ਦਾ ਸਹਿਯੋਗ ਮਿਲਿਆ ਸਾਨੂੰ।
ਸਰ, ਕਿਹੜਾ ਬੂਥ ਬਣਾਉਣ ਲੱਗੇ ਜੀ?
ਇਹ ਦੁਕਾਨਾਂ ਵਾਸਤੇ ਬੂਥ ਬਣਾਉਣ ਲੱਗੇ ਜੀ, ਉਹਨਾਂ ਵਾਸਤੇ ਪਾਰਕਿੰਗ ਵਾਸਤੇ ਵੀ ਜਗ੍ਹਾ ਛੱਡੀ ਜਾ ਰਹੀ ਹੈ। ਨੌ ਬਾਈ ਬਾਰਾਂ ਬਾਈ ਸੈਂਤੀ ਦੇ ਬੂਥ ਬਣ ਰਹੇ ਜੀ। ਉੱਥੇ ਬਾਥਰੂਮ ਵੀ ਬਣਾਵਾਂਗੇ ਵੱਡਾ ਇੱਕ ਬਹੁਤ, ਜਿਹੜੇ ਕਲੋਨੀ ਵਾਸੀ ਆ ਜਾਂ ਦੁਕਾਨਦਾਰ ਜਿਹੜੇ ਆ, ਉਹ ਜਿਹੜੇ ਵੀ ਉਹਨਾਂ ਨੂੰ ਕੋਈ ਮਸ਼ੀਨ ਮੁਸ਼ਕਲ ਨਾ ਆਏ ਟਾਇਲਟ ਦੀ, ਪਾਣੀ ਦੀ, ਵਾਸ਼ਰੂਮ ਜਾਣ ਦੀ। ਤੇ ਜਲਦੀ ਤੋਂ ਜਲਦੀ ਇਹਦਾ ਵੀ ਕੰਮ ਜਿਹੜਾ ਸ਼ੁਰੂ ਹੋ ਕਰਤਾ ਵਾ ਅਸੀਂ, ਔਰ ਕੋਸ਼ਿਸ਼ ਕਰਾਂਗੇ ਵਿਦਇਨ ਟਾਈਮ ਜਿਹੜਾ ਮਹੀਨੇ ਡੇਢ ਮਹੀਨੇ 'ਚ ਹੀ ਕੰਮ ਖਤਮ ਕਰਕੇ ਤੇ ਇਹਨਾਂ ਦੀ ਆਪਸ਼ਨ ਰੱਖੀ ਹੈ।
ਸਰ, ਪੈਂਤੀ ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਦੇ ਕਿੰਨੀਆਂ ਪਾਰਟੀਆਂ ਨੇ?
ਹਾਂਜੀ, ਇਹ ਇਹੋ ਸੁਣ ਕੇ ਜੀ ਕਾਰਪੋਰੇਸ਼ਨ ਨੂੰ ਵੀ ਇਹੀ ਕੀਤਾ ਆਪਣੇ ਕੰਟੈਕਟ, ਉਹ ਕਹਿੰਦੇ ਜੀ ਇਹਨਾਂ ਟੈਂਡਰ ਭੇਜਿਆ ਹੋਇਆ। ਉਹ ਮੈਂ ਪਰ ਪਤਾ ਕੀਤਾ, ਟੈਂਡਰ ਤੇ ਤੀਹ ਸਾਲ ਹੋ ਗਏ ਇਹਨਾਂ ਨੂੰ ਕਹਿੰਦੇ ਆ ਭੇਜਿਆ ਹੋਇਆ। ਕਿਉਂਕਿ ਕਲੋਨੀ ਵਾਸੀ ਬੜੇ ਸਾਲਾਂ ਤੋਂ ਅਫੈਕਟਡ ਸੀ, ਔਰ ਆਪਾਂ ਸੋਚਿਆ ਕਿ ਚਲੋ ਜੇ ਆਪਾਂ ਕਰ ਸਕਦੇ ਹਾਂ ਕੋਈ ਚੰਗਾ ਕੰਮ ਸ਼ਹਿਰ ਵਾਸਤੇ ਕਰੀਏ, ਕਿਉਂਕਿ ਵੱਧ ਸੀਸਾਂ ਤੇ ਸਾਰੇ ਲੈਂਦੇ, ਸੀਸਾਂ ਲੈਣਾ ਫਿਰ ਲਈ ਚਾਹੀਦਾ ਕੋਈ। ਅਸੀਂ ਸੀਸਾਂ ਲੈਣੀਆਂ ਜੀ ਇਹਨਾਂ ਦੀਆਂ, ਸ਼ਹਿਰ ਵਾਸੀ ਨੇ ਸੀਸਾਂ ਲੈਣੀਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਨੂੰ ਯਾਦ ਰੱਖਣ, ਅਸੀਂ ਹੋਈਏ ਨਾ ਹੋਈਏ, ਯਾਦ ਰੱਖਣ ਕੋਈ ਚੇਅਰਮੈਨ ਆਇਆ ਸੀ ਤੇ ਵਧੀਆ ਕੰਮ ਕਰ ਗਿਆ। ਧੰਨਵਾਦ। ਉਹ ਮੈਂ ਐਮ ਐਲ ਏ ਸਾਹਿਬ ਨੂੰ ਵੀ ਇਨਵਾਈਟ ਕੀਤਾ ਸੀ ਮੂਰਤ ਕਰਨ ਵਾਸਤੇ, ਤੇ ਅਨਫੋਰਚੂਨੇਟਲੀ ਉਹ ਉਹਨਾਂ ਦੀ ਡਿਊਟੀ ਲੱਗੀ ਰਵਾੜੀ, ਉਹ ਬਾਹਰ ਨੇ। ਤੇ ਫਿਰ ਉਹਨਾਂ ਨੇ ਕਿਹਾ ਚੇਅਰਮੈਨ ਸਾਹਿਬ ਤੁਸੀਂ ਆਪ ਹੀ ਮੇਰੀ ਜਗ੍ਹਾ ਜਾ ਕੇ ਮੂਰਤ ਕਰ ਲਓ, ਤੁਸੀਂ ਵੀ ਚੇਅਰਮੈਨ ਹੋ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦੀ ਹੈ ਜੀ, ਉਹਨਾਂ ਨੇ ਮੇਰੀ ਡਿਊਟੀ ਲਾਈ ਇੱਥੇ ਆ ਕੇ ਮੂਰਤ ਕਰਨ ਵਾਸਤੇ।
ਕੀ ਨਾਮ ਜੀ?
ਅਮਰੀਕ ਸਿੰਘ ਜੀ।
ਤੇ ਮਹੱਲੇ ਦਾ ਨਾਮ ਦੱਸ ਕੇ ਥੋੜ੍ਹਾ ਦੱਸ।
ਧਰਮਪੁਰਾ ਕਲੋਨੀ।
ਤੇ ਕਿੰਨੇ ਚਿਰਾਂ ਦੀ ਗਲੀ ਇਹ ਏਦਾਂ ਹੀ?
ਇਹ ਕਰੀਬ ਪੈਂਤੀ ਤੋਂ ਚਾਲੀ ਸਾਲ ਹੋ ਗਏ ਆ।
ਅੱਜ ਹੁਣ
ਹੁਣ ਉਹਦਾ ਬੰਦ ਸੀ ਤੇ ਚੇਅਰਮੈਨ ਦੇ ਹੱਥੋਂ ਇਹ ਉਦਘਾਟਨ ਹੋਣਾ ਸੀ, ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਆਏ ਇੱਥੇ ਤੇ ਇਹਨਾਂ ਨੇ ਉਦਘਾਟਨ ਕੀਤਾ। ਤੇ ਜਿਹੜੀਆਂ ਆਪਣੇ ਇਹ ਜਿੰਨੇ ਵੀ ਘਰ ਸੀ, ਇਹ ਪਾਣੀ ਹਜੇ ਜਾ ਰਿਹਾ ਨੀਹਾਂ 'ਚ ਤੇ ਖਤਰਾ ਬਣ ਗਿਆ ਸੀ ਬਹੁਤ ਜ਼ਿਆਦਾ। ਤੇ ਅਸੀਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਉਦਘਾਟਨ ਕੀਤਾ ਤੇ ਬਹੁਤ ਬਹੁਤ thank you.
ਕਿ ਪੈਂਤੀ ਸਾਲ ਹੋ ਗਏ ਆ, ਅੱਜ ਆਹ ਹੁਣ ਸੁਣਵਾਈ ਹੋਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ ਕਿ ਇਹਨਾਂ
ਹਾਂ।
ਇਹਨਾਂ ਦੇ ਧੰਨਵਾਦੀ ਅਸੀਂ
ਨੇ, ਹਾਂਜੀ, ਧੰਨਵਾਦੀ ਹਾਂ ਇਹਨਾਂ ਦੇ।
ਜਿਨ੍ਹਾਂ।